ਨੂੰ ਤਾਂ ਨਹੀਂ ਜਾਣ ਦਿੰਦੇ ਇਹ?
ਨਾ ਨਾ।
ਅੱਛਾ।
ਹਾਂ, ਗਾੜੀ ਨਹੀਂ ਜਾਂਦੇ, ਪ੍ਰੂਫ ਤੋਂ ਬਿਨਾਂ ਨਹੀਂ ਜਾਂਦੇ, ਆਧਾਰ ਕਾਰਡ ਖੜੀਦਾ।
ਠੀਕ ਹੈ, ਆਧਾਰ ਕਾਰਡ ਲੈ ਕੇ ਫਿਰ ਜਾਂਦੇ।
ਆਧਾਰ ਕਾਰਡ ਖੜ ਕੇ ਤੇ ਫੇਰ ਜਾਈਦਾ।
ਉਹ ਬੁਰਜੀ ਵੀ ਥੋੜੀ ਆ, ਉਹ ਦੇਖੋ ਜ- ਲੱਗ ਗਈ ਆ ਕਿ ਅੱਧਾ ਕਿੱਲਾ ਹੋਊਗੀ ਜਾਂ ਕਿੱਲਾ ਹੋਊਗੀ?
ਹਾਂ, ਇੱਕ ਕਿੱਲਾ ਗਾੜੀ ਆ, ਇੱਕ ਕਿੱਲੇ ਤੋਂ ਗਾਂਹ। ਇਹ ਜਿਹੜੇ ਉਰਲੇ ਕਿੱਲੇ ਇਹ ਸਾ- ਆਪਣੇ ਵਾਲੇ ਵੀ ਆਪਣੇ ਆ।
ਠੀਕ ਹੈ ਜੀ, ਇਹ ਤੁਸੀਂ ਖੇਤੀ ਮਤਲਬ ਲਾ ਤੁਹਾਡਾ ਇਹ ਤੋਂ ਹੋਰ ਕੋਈ ਪਿੰਡ ਹੈਗਾ ਲਾਗੇ? ਹੋਰ ਕੋਈ ਪਿੰਡ ਨਹੀਂ?
ਨਹੀਂ, ਉਹ ਉਧਰ ਉਹਨਾਂ ਦੇ ਹੀ ਆ ਕਿ ਆ ਪਿੰਡ ਲੱਗ ਲੱਗ ਬਾਰਡਰ ਮੁਸਲਿਆਂ ਦੇ ਹੀ ਆ। ਆਹ ਜਿਹੜੇ ਘਰ ਆ ਨਾ, ਉਹ ਮੁਸਲਿਆਂ ਦੇ ਹੀ ਆ।
ਠੀਕ ਹੈ, ਠੀਕ ਹੈ। ਆ ਇਹਨਾਂ ਦਾ ਪਿੰਡ ਹੋਣਾ, ਇਹ ਪਿੰਡ ਦਾ ਨਾਮ ਪਤਾ ਤੁਹਾਨੂੰ ਕੀ ਆ?
ਇਹ ਪਿੰਡ ਦਾ ਨਾਂ ਦਾ ਮੈਨੂੰ ਤਾਂ ਪਤਾ ਨਹੀਂ ਆ।
ਅੱਛਾ।
ਇਧਰ ਨਾਲ ਨਾਲ ਉਹਨਾਂ ਦੇ ਹੀ ਆ ਪਿੰਡ, ਉਹ ਰੁੱਖ ਜਿਹੜੇ ਸੰਘਣੇ ਨੇ ਤੇ ਉਹਦੇ ਅਗਲੇ ਬੰਨੇ ਪਿੰਡ ਆ। ਇੱਕ ਆ ਪਿੰਡ ਸਾਹਮਣੇ ਆ, ਇੱਕ ਅਗਲੇ ਇੱਧਰ ਬਾਰਡਰ ਦੇ ਨਾਲ ਆ, ਇੱਧਰ ਗਾਂਹ ਵੀ ਬਾਰਡਰ।
ਸਵਾਗਤ ਆ ਦੋਸਤੋ ਨਵੇਂ ਸਫ਼ਰ 'ਚ। ਆਪਾਂ ਆਏ ਸੀਗੇ ਖਾਲੜਾ, ਖਾਲੜਾ ਅ, ਭਿੱਖੀ ਪਿੰਡ ਤੋਂ ਜਿਹੜਾ ਰੋਡ ਆਉਂਦਾ ਹੈਗਾ ਨਾ, ਭਿੱਖੀ ਪਿੰਡ ਤੋਂ ਅ, ਖਾਲੜਾ ਰੋਡ ਆਉਂਦਾ, ਜਮਾ ਬਾਰਡਰ ਤੇ ਇਹ ਪਿੰਡ ਆ ਖਾਲੜਾ। ਇਹਦੇ ਨਾ ਅ, ਇਹ ਤੋਂ ਕਿਲੋਮੀਟਰ ਦੀ ਦੂਰੀ ਤੇ ਬਾਰਡਰ ਆ ਤੇ ਬਾਰਡਰ ਤੇ ਜਮਾ ਨਾਲ ਇੱਕ ਛੋਟਾ ਜਿਹਾ ਪਿੰਡ ਆ ਥੇ ਕਲਾਂ, ਉੱਥੇ ਆਪਾਂ ਆਏ ਸੀਗੇ, ਉੱਥੇ ਖੜੇ ਆ। ਇੱਥੇ ਆਂਟੀ ਜੀ ਨਾਲ ਗੱਲ ਕਰ ਰਹੇ ਸੀਗੇ ਤੇ ਆਹ ਸਾਹਮਣੇ ਨਾ ਆਹ ਤਾਂ ਹੋ ਗਿਆ ਪਿੰਡ, ਪਿੰਡ ਆਪਾਂ ਤੁਹਾਨੂੰ ਦਿਖਾਉਂਦੇ ਆ। ਤਾਂ ਪਿੰਡ ਦੇ ਐਸ ਸਾਈਡ ਤੇ ਦੇਖੋ, ਪਿੰਡ ਦੇ ਚਾਰੋਂ ਸਾਈਡ ਤੇ ਤਾਰ ਲੱਗੀ ਆ, ਮਤਲਬ ਪਿੰਡ ਵਿੱਚ ਘਿਰਿਆ ਹੋਇਆ, ਚਾਰੇ ਸਾਈਡ ਤੇ ਜਿਹੜਾ ਬਾਰਡਰ ਆ, ਜ਼ੀਰੋ ਲਾਈਨ ਲੱਗੀ ਆ। ਤੁਹਾਨੂੰ ਦਿਖਾਉਣਾ ਮੈਂ, ਜ਼ੂਮ ਕਰਕੇ ਦਿਖਾਉਣਾ। ਆ ਦੇਖੋ, ਆਹ ਪਿੰਡ ਹੈਗਾ ਤੇ ਆਹ ਦੇਖੋ ਆਹ ਤਾਰ ਲੱਗੀ ਇੱਧਰ, ਉਹ ਸਾਰੇ ਸਾਈਡ ਤੇ ਤਾਰ ਆ, ਇੱਧਰ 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 ਵੀ ਪੂਰਾ ਬਾਰਡਰ ਲੱਗਿਆ ਹੈਗਾ। ਤੇ ਇਸ ਸਾਈਡ ਤੇ ਆਪਾਂ ਇੱਕ ਚੀਜ਼ ਦੇਖੀ ਆ, ਕੋਈ ਵੀ ਘਰ ਆਪਾਂ ਨੂੰ ਢਾਣੀ 'ਚ ਨਹੀਂ ਮਿਲਿਆ ਹੈਗਾ, ਖੇਤਾਂ 'ਚ ਕੋਈ ਵੀ ਘਰ ਬਣਿਆ ਨਹੀਂ ਮਿਲਿਆ, ਚਾਹੇ ਦਸ ਕਿਲੋਮੀਟਰ ਦੂਰ ਚਾਹੇ ਵੀਹ ਕਿਲੋਮੀਟਰ, ਕੋਈ ਵੀ ਘਰ ਖੇਤਾਂ 'ਚ ਨਹੀਂ, ਸਾਰੇ ਪਿੰਡ ਛੋਟੇ ਛੋਟੇ ਪਿੰਡ ਆ। ਇਹ ਪਿੰਡ ਹੀ ਤੁਹਾਨੂੰ ਦਿਖਾਵਾਂਗੇ, ਸਕੂਲ ਵੀ ਬਣਿਆ ਐਲੀਮੈਂਟਰੀ, ਕੁਛ ਗਲੀਆਂ ਪੱਕੀਆਂ ਤੇ ਕੁਛ ਜਿਹੜੀਆਂ ਮਤਲਬ ਕੱਚੀਆਂ ਗਲੀਆਂ, ਕੁਛ ਤਾਂ ਐਵੇਂ ਇੱਟਾਂ ਲੱਗੀਆਂ ਹੋਈਆਂ। ਤੇ ਬਾਕੀ ਲੋਕ ਜਿਹੜੇ ਰਹਿੰਦੇ ਆ ਉਹ ਥੋੜ੍ਹਾ ਜਿਹਾ ਆਪਣੇ ਵਾਲੇ ਪਿੰਡਾਂ ਨਾਲੋਂ ਥੋੜ੍ਹਾ ਜਿਹਾ ਮਤਲਬ ਪਛੜੇ ਹੋਏ ਲੋਕ, ਡਿਵੈਲਪਮੈਂਟ ਜ਼ਿਆਦਾ ਨਹੀਂ ਹੈਗੀ, ਘਰ ਵੀ ਛੋਟੇ ਆ। ਤੇ ਵੈਸੇ ਪਿੰਡ 'ਚ ਇੱਕ ਗੁਰਦੁਆਰਾ ਸਾਹਿਬ ਵੀ ਬਣਾਇਆ ਹੈਗਾ ਤੇ ਆਪਾਂ ਦੇਖਦੇ ਹਾਂ। ਤੇ ਇੱਕ ਨਾ ਜਿੱਥੇ ਅਸੀਂ ਖੜ੍ਹੇ ਇਹ ਤੋਂ ਸਾਹਮਣੇ ਹੀ ਇੱਕ ਪਿੰਡ ਨਜ਼ਰ ਆ ਰਿਹਾ, ਪਾਕਿਸਤਾਨ ਸਾਈਡ ਦਾ ਇੱਕ ਪਿੰਡ ਆ।
ਪਈ ਤੁਹਾਨੂੰ ਮੈਂ ਦੱਸਦੀ।
ਥੋੜ੍ਹਾ ਜ਼ੂਮ ਕਰਕੇ ਤੁਹਾਨੂੰ ਦਿਖਾਉਣਾ।
ਆਹ ਦੇਖੋ, ਆਹ ਜਿਹੜਾ ਇਹ ਆਹ ਵਾਲਾ ਪਿੰਡ ਜਿਹੜਾ ਇਹ ਜਮਾ ਬਾਰਡਰ ਤੇ ਆ, ਇਹ ਪਾਕਿਸਤਾਨੀ ਪਿੰਡ ਹੈਗਾ। ਇਹ ਨਹੀਂ ਪਤਾ ਪਿੰਡ ਦਾ ਨਾਂ ਕੀ ਆ। ਹੁਣ ਇਹਨਾਂ ਪਿੰਡ ਵਾਲਿਆਂ ਨੂੰ ਆਪਣਿਆਂ ਨੂੰ ਪੁੱਛਾਂਗੇ ਵੀ ਇਹ ਪਿੰਡ ਦਾ ਨਾਂ ਕੀ ਆ, ਫਿਰ ਤੁਹਾਡੇ ਨਾਲ ਗੱਲ ਕਰਦੇ ਆ। ਪਹਿਲਾਂ ਪਿੰਡ ਵਾਲਿਆਂ ਨਾਲ ਥੋੜੀ ਗੱਲ ਕਰ ਲਈਏ, ਇਹਨਾਂ ਨੂੰ ਪੁੱਛ ਲਈਏ।
ਨਾ ਪਿੰਡ ਨਹੀਂ, ਪਿੰਡ ਤੇ ਨਾ ਡਾਕਟਰ, ਇੱਕੋ ਡਾਕਟਰ, ਉਹ ਵੀ ਉਹ ਰਾਣੇ ਦੀ ਦੁਕਾਨ ਤੇ ਹਸਪਤਾਲ ਤੇ ਜਾਂਦਾ, ਉਹ ਰਾਤ ਜਾਂਦਾ ਤੇ ਦਿਨੇ ਉਹ ਰਾਤ ਸੌਂ ਵੀ ਰਾਤ ਨੀਂਦਰਾ ਝਾਕਦਾ, ਉਹ ਮਰਜ਼ੀ ਨਾਲ ਦਵਾਈ ਦਿੰਦਾ ਤੇ ਖਾਲੜੇ ਪਹੁੰਚਣਾ ਪੈਂਦਾ।
ਅੱਛਾ ਜੀ। ਤੇ ਜਿਹੜੇ ਸਰਕਾਰ ਨੇ ਕਲੀਨਿਕ ਬਣਾਏ ਆ ਜਾਂ ਉਹ ਕੋਈ ਪਿੰਡ 'ਚ ਹੈਗਾ?
ਕਿਹੜਾ?
ਸਰਕਾਰ ਨੇ ਜਿਹੜੇ ਦਵਾਈ ਫ੍ਰੀ ਦਿੰਦੇ ਆ, ਛੋਟੇ ਹਸਪੀਟਲ ਬਣਾਏ ਆ ਜਾਂ ਛੋਟੀਆਂ?
ਨਾ ਕੋਈ ਨਹੀਂ ਪਿੰਡ 'ਚ ਬਣਿਆ ਸਾਡੇ। ਬਣਾ ਕਾਰਡ ਬਣੇ ਆ, ਉਹ ਵੀ ਉਹ ਜ਼ਬਰ ਜ਼ਬਰਦਸਤੀ ਵੀ ਅਸੀਂ ਤੇ ਮਹਾਰਾਜ ਨਾ
ਪਿੰਡ 'ਚ ਕੋਈ ਨਹੀਂ?
ਉਹ ਵੀ ਮਤਲਬ ਆਰਾਮ ਨਾਲ ਨਹੀਂ ਤੁਸੀਂ ਉੱਥੇ ਬੈਠ ਸਕਦੇ ਜਾ ਕੇ, ਮਤਲਬ ਇਲਾਜ ਕਰਾ ਸਕਦੇ।
ਹੀ ਕਰੇ। ਹਾਂ
ਹੋਰ ਕੋਈ ਇੱਥੇ ਛੋਟਾ ਹਸਪੀਟਲ ਜਾਂ ਉਹ ਨਹੀਂ, ਸਰਕਾਰੀ ਕਲੀਨਿਕ ਨਹੀਂ?
ਨਾ ਕੋਈ ਨਹੀਂ ਹੈਗਾ, ਡਾਕਟਰ ਹੀ ਨਹੀਂ ਹੈਗਾ ਇੱਥੇ ਸਾਡੇ ਪਿੰਡ 'ਚ ਤੇ।
ਅੱਛਾ, ਤੇ ਪ੍ਰਾਈਵੇਟ ਕੋਈ
ਹਾਂ,
ਪ੍ਰਾਈਵੇਟ ਇੱਕ ਹੈਗਾ ਵਾ ਪਰ।
ਮੈਡੀਕਲ ਕੋਈ?
ਪ੍ਰਾਈਵੇਟ ਹੈਗਾ, ਤੈਨੂੰ ਦੱਸਣ ਡਈ ਆ ਵੀ ਸਾਡਾ ਹੀ ਆਪਦੀ ਬਿਰਾਦਰੀ ਦਾ ਮੁੰਡਾ ਹੈ ਦਿਓਰ ਹੀ ਆ ਸਾਡਾ, ਤੇ ਉਹ ਡਾਕਟਰ ਦੇ ਰਾਣੇ ਦੇ ਜਾਂਦਾ ਹਸਪਤਾਲ ਰਾਤ ਨੂੰ, ਤੇ ਦਿਨੇ ਉਹ ਆਣ ਕੇ ਇੱਥੇ ਨਹੀਂ ਦਵਾਈ ਮਰਜ਼ੀ ਨਾਲ ਦਿੰਦਾ, ਫਿਰ ਲੋਕੀ ਖਾਲੜੇ ਤੁਰ ਜਾਂਦੇ ਆ, ਰਾਤ ਬਰਾਤੇ ਖਾਲੜੇ ਜਾਂਦੇ ਆ।
ਅੱਛਾ ਜੀ। ਅੱਛਾ ਜੀ। ਤੇ ਸਕੂਲ ਕਿਹੜਾ ਕਿਹੜਾ ਇੱਥੇ?
ਸਕੂਲ ਆ ਉਹ ਇੱਕੋ ਹੀ ਸਕੂਲ ਆ, ਪੰਜ ਪੰਜਵੀਂ ਤੱਕ।
ਕਿੰਨਵੀਂ ਕਲਾਸ ਤੱਕ ਹੈ ਜੀ? ਪੰਜਵੀਂ ਤੱਕ ਆ। ਫਿਰ ਬਾਕੀ ਵੱਡੇ ਬੱਚੇ ਫਿਰ ਉਹ ਖਾਲੜੇ ਜਾਂਦੇ?
ਹਾਂ, ਇੱਕ ਵਾਰ ਖਾਲੜੇ ਜਾਂਦੇ, ਬਾਰ੍ਹਵੀਂ ਉੱਥੇ ਕਰਨੀ ਉਹਨਾਂ ਜਾ ਕੇ।
ਠੀਕ ਹੈ।
ਹਾਂ
ਤੁਹਾਡੇ ਵੋਟਾਂ ਵੋਟਾਂ ਪੈਂਦੀਆਂ ਤੁਹਾਡੇ ਪਿੰਡ ਵੀ ਫਿਰ?
ਹਾਂ, ਸਾਡੇ ਵੋਟਾਂ ਪੈਂਦੀਆਂ।
ਠੀਕ ਹੈ ਜੀ, ਠੀਕ ਹੈ।
ਹਾਂ, ਵੋਟਾਂ ਤੇ ਪੈਂਦੀਆਂ।
ਇੱਥੇ ਸਰਪੰਚ ਵੀ ਬਣਿਆ ਹੋਊਗਾ?
ਹਾਂ, ਸਰਪੰਚ ਬਣਦਾ ਆ।
ਸਰਪੰਚ ਵੀ ਬਣਿਆ, ਠੀਕ ਹੈ।
ਹਾਂ, ਸਰਪੰਚ ਆਪੋ ਆਪਣਾ ਜਿਹੜਾ ਬਣ ਜਾਂਦੇ ਭਰਾਵਾ, ਇੱਥੇ ਪਿੰਡ 'ਚ ਕੀ ਆ, ਨਹੀਂ ਤੇ ਬਾਰਡਰ ਦੇ ਰਹਿਣ ਵਾਲੇ ਆ, ਕੋਈ ਸਹੂਲਤ ਨਹੀਂ ਆ, ਕਣਕ ਤੋਂ ਬਿਨਾਂ ਕੱਖ ਨਹੀਂ ਕੋਈ ਬਣਾਉ।
ਹਾਂਜੀ ਹਾਂਜੀ। ਕੱਲੀ ਤੁਹਾਡੀ ਫਸਲ ਹੀ ਹੁੰਦੀ ਆ, ਹੋਰ ਕੋਈ ਕੋਈ ਸਹੂਲਤ ਨਹੀਂ?
ਹਾਂ, ਨਾ ਫਸਲ ਤੇ ਉਹਨਾਂ ਦੀ ਆ ਕਿ ਉਹਨਾਂ ਜ਼ਿਮੀਂਦਾਰਾਂ ਦੀ, ਸਾਡੀ ਕਾਹਦੀ, ਅਸੀਂ ਤੇ ਕਰਨ ਵਾਲੇ ਕੰਮ, ਜੇ ਕੋਈ ਪਾਈਆ ਕਿਸੇ ਦਾ ਕਰ ਲਿਆ ਹੈ ਤਾਂ ਸਾਨੂੰ ਪਾਈਆ ਆ ਗਿਆ ਹੈ, ਤੇ ਜੇ ਨਹੀਂ ਕਿਸੇ ਦਾ ਕੀਤਾ ਤਾਂ ਕਿੱਥੋਂ ਦੇਣਾ ਕਿਸੇ ਨੇ?
ਹੂੰ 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 ਹਾਂਜੀ ਹਾਂਜੀ।
ਇਹ ਗੱਲ ਆ। ਬਾਹਰ ਜਾਂਦੇ ਮੁੰਡੇ ਸਾਡੇ ਤੇ ਕਮਾਈਆਂ ਕਰਨ ਬਾਹਰ ਹੀ ਜਾਂਦੇ ਖਾਲੜੇ, ਇਸ ਤਰ੍ਹਾਂ ਗਾਂਹ ਗਾਂਹ ਪਿੰਡਾਂ ਦੇ ਵਿੱਚ ਰੰਗ ਰੋਗਨ ਦਾ ਕੰਮ ਕਰਦੇ।
ਹੂੰ ਹੂੰ ਹੂੰ। ਇਹ ਪਿੰਡ 'ਚ ਤੁਹਾਡੇ ਕਿੰਨੇ ਕੁ ਘਰ ਆ?
ਇਹ ਤਿੰਨ ਸੌ ਸਾਢੇ ਤਿੰਨ ਸੌ ਘਰ ਆ ਸਾਰੇ।
ਸਾਢੇ ਤਿੰਨ ਸੌ।
ਹਾਂ, ਵਿੱਚ
ਤੇ ਤੁਹਾਡੇ ਆਂਟੀ ਤੁਹਾਡੇ ਇੱਥੇ
ਦੋ ਤਿੰਨ ਜਾਤਾਂ, ਇੱਕ ਮਹਿਰਿਆਂ ਦੀ, ਇੱਕ ਮਜਬੀ ਸਿੱਖ, ਇੱਕ ਤਰਖਾਣ, ਜੱਟ ਜ਼ਿਮੀਂਦਾਰ ਨਹੀਂ ਹੈਗੇ।
ਜ਼ਿਮੀਂਦਾਰ ਹੈ ਨਹੀਂ ਇੱਥੇ?
ਨਹੀਂ, ਉਹ ਨੀ ਤਿੰਨੇ ਜੱਟ।
ਠੀਕ ਹੈ। ਤੇ ਇਹ ਖੇਤੀ ਜਿਹੜੀ ਆ ਇਹ ਵੀ ਤੁਹਾਡੇ ਫਿਰ ਪਿੰਡ ਦੇ ਹੀ ਕਰਦੇ ਆ ਜਿਹੜੀ ਖੇਤੀ?
ਇਹ ਖੇਤੀ ਆ ਉਹਨਾਂ ਦੀ, ਇੱਕ ਤਰਖਾਣਾਂ ਦੀ ਆ ਕਿ।
ਠੀਕ ਹੈ ਜੀ।
ਹਾਂ, ਜ਼ਮੀਨ ਤਰਖਾਣਾਂ ਦੀ ਆ।
ਤੁਸੀਂ ਤੁਸੀਂ ਰਹਿਣ ਵਾਲੇ ਫਿਰ ਭਾਰਤ ਦੇ ਰਹਿਣ ਵਾਲੇ ਹੋ ਕਿ ਉਧਰੋਂ ਪਾਕਿਸਤਾਨ ਤੋਂ ਆਏ ਸੀਗੇ?
ਅਸੀਂ ਤੇ ਮਜ਼ਦੂਰੀ ਕਰਨੀ। ਨਹੀਂ ਨਹੀਂ, ਅਸੀਂ ਇੱਧਰ ਦੇ ਹੀ ਰਹਿਣ ਵਾਲੇ ਆ। ਹਾਂ ਹਾਂ, ਇੱਧਰ ਦੇ ਰਹਿਣ ਵਾਲੇ ਆ।
ਠੀਕ ਹੈ ਜੀ, ਤੁਸੀਂ ਇੱਧਰ ਦੇ ਰਹਿਣ ਵਾਲੇ। ਠੀਕ ਹੈ ਜੀ, ਠੀਕ ਹੈ।
ਹਾਂ, ਇੱਧਰ ਦੇ ਰਹਿਣ ਵਾਲੇ। ਇੱਥੇ ਤੇ ਕੋਈ ਨਹੀਂ, ਉਹ ਵੋਟਾਂ ਉਹ ਪਵਾ ਪੂ ਲੈਂਦੇ, ਮੁੜ ਕੇ ਕੋਈ ਨਹੀਂ ਕਿਸੇ ਨੂੰ ਸਹੂਲਤ ਦਿੰਦਾ, ਨਹੀਂ ਤੇ ਬਾਰਡਰ ਤੇ ਸੌ
ਤੇ ਤੁਹਾਡੇ ਇੱਥੇ ਪਿੰਡ 'ਚ ਕਿੰਨੇ ਕੁ ਲੋਕ ਕੋਈ ਬਾਹਰ ਗਏ ਆ, ਅਮਰੀਕਾ, ਕੈਨੇਡਾ ਕੁਛ?
ਅਮਰੀਕਾ ਕੈਨੇਡਾ ਤੇ ਵਿਚਾਰੇ ਨਹੀਂ ਗਏ, ਇੱਥੇ ਇੰਨੇ ਨਹੀਂ ਗਏ ਵੀ।
ਕੋਈ ਨਹੀਂ ਗਿਆ?
ਨਹੀਂ, ਸਾਡੇ ਨਹੀਂ ਇੱਥੇ ਇੰਨੇ ਗਏ।
ਇਹ ਫਿਰ ਮੁੰਡੇ ਜਿਹੜੇ ਕੀ ਕੰਮ ਕਰਦੇ, ਕੋਈ ਨੌਕਰੀਆਂ ਨੂਕਰੀਆਂ ਤੇ ਲੱਗੇ?
ਨੌਕਰੀਆਂ ਇਸ ਤਰ੍ਹਾਂ ਵੀ ਤ- ਤਗੜਿਆਂ ਲੋਕਾਂ ਦੀਆਂ ਨੌਕਰੀਆਂ ਤੁਹਾਨੂੰ ਪਤਾ ਹੀ ਆ, ਜੇ ਸਾਡੇ ਵਰਗਿਆਂ ਨੇ ਔਖੇ ਹੋ ਕੇ ਪੜ੍ਹਾਏ ਆ ਤੇ ਜੇ ਵਿਚਾਰੇ ਗਏ ਆ ਤੇ ਜੇ ਦੌੜ ਕੱਢਤੀ ਤੇ ਅਗਲੇ ਪੈਸਾ ਵਾਹ ਕੇ ਤੇ ਅਗਲੇ ਹੋ ਜਾਂਦੇ ਆ, ਤੇ ਆਪਣੇ ਵਰਗੇ ਤੋਂ ਪੈਸਾ ਇਕੱਠਾ ਕਰਨਾ ਜਿੰਨਾ ਚਿਰ ਉਹਨਾਂ ਇੰਨਾ ਚਿਰ ਅਗਲੇ ਕੰਮ ਲੈ ਜਾਂਦੇ ਆ।
ਹਾਂਜੀ ਹਾਂਜੀ। ਹੂੰ। ਜੀ ਜੀ
ਗਰੀਬੀ ਦਾ ਦੇ ਵਿੱਚ ਦਿਹਾੜੀ ਤੁਹਾਨੂੰ ਪਤਾ ਆਮ ਸਾਢੇ ਚਾਰ ਸੌ ਪੰਜ ਸੌ ਰੁਪਈਆ ਦਿਹਾੜੀ ਚੱਲ ਮੰਨ, ਤੇ ਉਹਦੇ ਨਾਲ ਘਰ ਦਾ ਸਰਸਰ ਚੱਲੂਗਾ ਕਿ ਵਿਚਾਰਿਆਂ ਨੂੰ ਕਿਸੇ ਕੰਮੇ ਧੰਦੇ ਲਾਵਾਂਗੇ?
ਜੀ ਜੀ। ਹਾਂਜੀ ਹਾਂਜੀ।
ਹਾਂ, ਸਾਡੇ ਹੁਣ ਮੇਰੇ ਮੇਰੇ ਮੁੰਡੇ ਬਾਰਾਂ ਬਾਰਾਂ ਪੜ੍ਹੇ, ਬਾਪ ਉਹਨਾਂ ਦਾ ਹੈਗਾ ਨਹੀਂ ਆ, ਤੇ ਵਿਚਾਰਿਆਂ ਬਥੇਰੀ ਭੱਜ ਦੌੜ ਕੀਤੀ ਆ, ਤੇ ਮੁੜ ਕੇ ਇਸ ਤਰ੍ਹਾਂ ਹੀ ਕਿਸੇ ਵੇਲੇ ਦੌੜ ਨਿਕਲ ਜਾਂਦੀ, ਕਿਸੇ ਵੇਲੇ ਨਹੀਂ ਨਿਕਲ ਜਾਂਦੀ, ਕਿਸੇ ਵੇਲੇ ਟੈਸਟਾਂ ਚੋਂ ਕੱਢ ਜਾਂਦੇ। ਤੇ ਚੱਲ ਹੁਣ ਉਹ ਵਿਚਾਰਾ ਇੱਕ ਰੰਗ ਰੋਗਨ ਕਰਦਾ ਹੈ, ਇੱਥੇ ਹੀ ਉਹ ਜਾਂਦਾ ਹੈ, ਕਦੀ ਭਿੱਖੀ ਪਿੰਡ ਚਲੇ ਗਿਆ, ਕਦੀ ਖਾਲੜੇ।
ਹੂੰ ਹੂੰ ਹੂੰ।
ਹੁਣ ਉਹਨੇ ਮੰਡੀ ਦਾ ਸੀਜ਼ਨ ਲਾਇਆ ਹੈ।
ਜੀ।
ਹਾਂ
ਚਲੋ ਕੰਮ ਕਰਦੇ ਦੋਨੇ।
ਹਾਂ, ਤੇ ਇੱਕ ਆਹ ਕਟਣ ਦਾ ਕੰਮ ਕਰਦਾ, ਉਹ ਇੱਥੇ ਪੈਸਾ ਨਹੀਂ ਭਰਦੇ, ਉਹ ਹੁਣ ਹਿਮਾਚਲ ਦੇ ਵਿੱਚ ਵਿਚਾਰਾ ਗਿਆ, ਧੱਕੇ ਧੋੜੇ ਹੀ ਆ।
ਤੇ ਠੀਕ ਹੈ ਜੀ, ਠੀਕ ਹੈ ਜੀ। ਆਹੋ ਚਲੋ, ਕਮਾਈ ਤਾਂ ਕਰਨੀ ਆਂਟੀ ਜਿਵੇਂ ਮਰਜ਼ੀ ਹੁਣ।
ਆਹ ਕਮਾਈ ਤੇ ਕਰਨੀ, ਰੋਟੀ ਤੇ ਬੁਰਕੀ ਖਾਣੀ, ਰੋਟੀ ਦਾ ਤਾਂ ਸਾਧਨ ਕਰਨਾ ਨਾ।
ਹਾਂ, ਰੋਟੀ ਤਾਂ ਖਾਣੀ ਆ।
ਆਹ
ਹੁਣ ਇਹ ਆ ਫਿਰ ਆਰਮੀ ਵਾਲੇ ਖੜੇ ਆ।
ਆਹੋ, ਇਹ ਆਰਮੀ ਵਾਲੇ ਜਿਸ ਤਰ੍ਹਾਂ ਹੁਣ ਮੇਨ ਬੰਦੇ ਆ ਵੀ ਆ ਜ਼ਮੀਨ ਵਾਲੇ ਲੰਘਣਾ ਨਾ, ਤੇ ਉਹਨਾਂ ਨੇ ਲੰਘਾਉਣਾ ਹੈ, ਨਾਲ ਜਾਣਾ ਆ ਉਹਨਾਂ ਨੇ।
ਹੂੰ ਹੂੰ। ਠੀਕ ਹੈ ਜੀ।
ਗੇਟ ਆਵੇ ਇੱਥੇ ਗੇਟ ਆ, ਇੱਕ ਗੇਟ ਇੱਧਰ ਆ, ਆ ਇੱਧਰ ਆ ਗੇਟ ਆਵੇ ਚੌਂਕੀ ਲੱਗ।
ਆ ਚੌਂਕੀ ਲੱਗੀ, ਇਹ ਤਾਂ ਤੁਹਾਡੀ ਜ਼ਮੀਨ 'ਚ ਹੀ ਲੱਗੀ। ਹਾਂ, ਠੀਕ ਠੀਕ। ਦੋਸਤੋ, ਹੁਣ ਆਪਾਂ ਪਿੰਡ ਤੋਂ ਥੋੜੀ ਦੂਰ ਆ ਗਏ। ਆ ਦੇਖੋ, ਆਹ Border ਲੱਗਿਆ ਤੇ ਆਪਣਾ ਆਹ ਕੋਈ ਕਿਸਾਨ ਜਿਹੜਾ ਉਹ ਆਪਣੇ ਖੇਤਾਂ 'ਚ ਅੱਗ ਲਾ ਰਿਹਾ ਹੈਗਾ। ਤੇ ਆਹ ਪੂਰਾ ਲਾਈਨ, ਇਹ Border ਲਾਈਨ, ਇਹ Border ਲਾਈਨ, ਇਹ ਜਮਾ ਇਹ ਜਿਹੜਾ ਪਿੰਡ ਹੈਗਾ ਨਾ, ਜਮਾ ਛੋਟਾ ਪਿੰਡ ਆ। ਸਾਹਮਣੇ ਪਿੰਡ ਛੋਟਾ ਜਿਹਾ ਪਿੰਡ ਆ ਜਮਾ। ਬਾਕੀ ਆਪਾਂ ਦੇਖਦੇ ਹਾਂ, ਸਕੂਲ ਆਂਟੀ ਨੇ ਦੱਸਿਆ ਪੰਜਵੀਂ ਤੱਕ ਹੈਗਾ। ਤੇ ਲੋਕ ਜਿਹੜੇ ਲਗਭਗ ਸਾਰੇ ਖੇਤੀ ਕਰਦੇ ਜਾਂ ਪਸ਼ੂ ਰੱਖੇ ਆ। ਕੋਈ ਵੀ ਬੱਚਾ ਜਿਹੜਾ ਉਹ ਬਾਹਰ ਫੋਰਨ ਨਹੀਂ ਗਿਆ ਹੈਗਾ, ਅਮਰੀਕਾ, ਕੈਨੇਡਾ। ਤੇ ਲੋਕਾਂ ਦਾ ਦਿਹਾੜੀ ਦੱਪਾ ਕਰਕੇ ਜਿਹੜੀ ਗੁਜ਼ਾਰਾ ਕਰਦੇ ਆ। ਇਹ ਪਿੰਡ ਦਾ ਗੁਰਦੁਆਰਾ ਸਾਹਮਣੇ। ਇਹ ਪਿੰਡ ਦਾ ਨਾਮ ਹੈਗਾ ਥੀ ਕਲਾਂ। ਆ ਲੋਕਾਂ ਦੇ ਪਹਿਲਾਂ ਪੁਰਾਣੇ ਘਰ ਹੋਊਗੇ।
ਇਹ ਪਿੰਡ ਦੇ ਘਰ ਇਹੋ ਜਿਹੇ ਆ, ਗਲੀਆਂ ਤਾਂ ਪੱਕੀਆਂ। ਕਿ ਤੁਹਾਡਾ ਪਿੰਡ ਘੱਟ ਹੀ ਹਨਾ, ਘੱਟ ਹੀ ਘਰ ਹੈ?
ਸਾਡਾ ਪਿੰਡ ਲਾਸਟ ਲਾਸਟ ਇਹੋ ਹੀ ਹੈ, ਬਾਕੀ ਪਾਕਿਸਤਾਨ ਅੱਗੇ ਤਾਰਾਂ ਲੱਗੀਆਂ।
ਲਾਸਟ ਪਿੰਡ ਹੈ ਜੀ ਹਨਾ Border ਦਾ? ਠੀਕ ਹੈ, ਠੀਕ ਹੈ। ਤੇ ਕਿੰਨੇ ਕੁ ਘਰ ਆ ਪਿੰਡ 'ਚ?
ਪਿੰਡ 'ਚ ਹੈਗੇ ਬਥੇਰੇ, ਸੱਤਰ ਅੱਸੀ ਘਰ ਹੋਣੇ ਆ ਜੀ ਇੱਥੇ, ਘੱਟ ਹੀ ਹੈ।
ਘੱਟ ਹੀ ਆ ਹਨਾ? ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਸਭ ਖਾਲੜੇ ਚਲੇ ਗਏ, ਕੋਈ ਕਿਤੇ ਚਲੇ ਗਏ, ਕਿਤੇ ਚਲੇ ਗਏ।
ਹਾਂ।
ਰੌਲਾ ਪੈਂਦਾ ਇੱਥੋਂ ਦੋ ਕਿਲੋਮੀਟਰ ਤੋਂ ਡਾਕਟਰ ਚਾਹੀਦਾ ਸਾਨੂੰ, ਜਦੋਂ ਆਪਾਂ ਜਾਣਾ ਆ ਤੇ ਦੋ ਕਿਲੋਮੀਟਰ ਤੇ ਡਾਕਟਰ ਆ ਇੱਥੋਂ, ਭਾਵੇਂ ਬੰਦਾ ਮਰ ਜੇ ਜਿੰਨਾ ਚਿਰ ਇੱਥੇ ਇੱਥੇ ਕੋਈ ਡਾਕਟਰ ਨਹੀਂ, ਇੱਥੇ ਕੋਈ ਦੁਕਾਨ ਵੀ ਨਹੀਂ ਹੈਗੀ ਵੀ ਡਾਕਟਰ ਦੀ ਆ।
ਹੂੰ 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 ਠੀਕ ਹੈ ਜੀ। ਇੱਥੇ ਕੋਈ ਡਾਕਟਰ ਨਹੀਂ, ਕੋਈ ਕੋਈ ਸਮਾਨ ਲੈਣਾ ਫਿਰ ਤੁਹਾਨੂੰ ਬਾਹਰ ਉੱਥੇ ਜਾਣਾ ਪੈਂਦਾ।
ਖਾਲੜੇ ਜਾਣਾ ਪੈਣਾ ਉੱਥੇ ਦੋ ਕਿਲੋਮੀਟਰ ਤੇ।
ਠੀਕ ਹੈ ਜੀ।
ਤੇ ਇੱਥੇ ਇਹ ਤਾਂ ਸੋਚ ਤੇ ਕੋਈ ਨਹੀਂ, ਇਹੋ ਇਹੋ ਜਾ ਨਹੀਂ ਸਕਦੇ ਕਿਤੇ।
ਹੂੰ ਪਰ ਇਹ ਹੁਣ ਤੁਸੀਂ ਜਾ ਵੀ ਨਹੀਂ ਕਿਤੇ ਸਕਦੇ ਹੁਣ ਨਾ, ਜ਼ਮੀਨ ਜਾਇਦਾਦ ਆਪਣੀ ਥੋੜਾ ਵੇਚੋਗੇ, ਘਰ ਥੋੜਾ ਵੇਚੋਗੇ।
ਬਸ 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 ਬਸ। ਇੱਥੇ ਇਹ ਵੀ ਸਾਡੇ ਨਾ ਕੋਈ ਨਸ਼ਾ, ਨਾ ਕੋਈ ਸ਼ਰਾਬੀ, ਨਾ ਕਰਾਬੀ, ਨਾ ਕੋਈ ਬਾਹਰੋਂ ਬੰਦਾ ਆਣ ਕੇ ਇੱਥੇ ਚੋਰੀ ਕਰ ਸਕਦਾ, ਕਿਉਂ ਬਾਰਡਰ ਵਾਲਿਆਂ ਡੱਕ ਦੇਣਾ ਅਗਲੇ ਪਾਸਿਓਂ।
ਹੂੰ ਸਹੀ ਗੱਲ ਆ। ਹਾਂ, ਹੂੰ ਸਹੀ ਗੱਲ ਹੈ ਜੀ।
ਤੇ ਇੱਥੇ ਬਾਹਰੋਂ ਬੰਦਾ
ਤੇ ਨਾ ਨਾ ਤੁਹਾਡੇ ਬੱਚੇ ਜਿਹੜੇ ਆ ਨਾ ਫੋਰਨ ਬਾਹਰ ਗਏ ਹੋਣੇ, ਕੈਨੇਡਾ ਕੈਨੇਡਾ ਕਨੂਡਾ?
ਨਾ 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 ਕਿਤੇ ਵੀ ਨਹੀਂ। ਨਹੀਂ, ਕੈਨੇਡਾ ਕਨੂਡਾ ਵੈਸੇ ਬੱਚੇ ਸਾਰੇ ਗਏ, ਫੌਜੀ ਸਾਰੇ ਮੁਲਾਜ਼ਮ ਇੱਥੋਂ ਦੇ ਜਿੰਨੇ ਇੱਥੋਂ ਦੇ ਲੋਕ ਹੈ ਨਾ।
ਠੀਕ ਹੈ ਜੀ, ਠੀਕ ਹੈ। ਮਿਲਟਰੀ ਮਿਲਟਰੀ ਦੇ ਵਿੱਚ।
ਹਾਂਜੀ ਹਾਂਜੀ, ਮਿਲਟਰੀ 'ਚ ਵੀ ਆ, ਰੋਡਵੇਜ਼ 'ਚ ਵੀ ਆ, ਫਿਰ ਡਬਲ do ਮਹਿਕਮੇ ਵਿੱਚ ਵੀ ਆ, ਅਹ, ਸੜਕਾਂ ਦੇ ਮਹਿਕਮੇ 'ਚ।
ਠੀਕ ਹੈ ਜੀ। ਬਾਕੀ ਸਰਕਾਰ ਨੇ ਕੋਈ ਕਲੀਨਿਕ ਨਹੀਂ ਕੁਛ ਵੀ ਬਣਾਇਆ ਨਹੀਂ ਹੈ ਇੱਥੇ ਨਾ?
ਨਾ ਨਾ, ਇਹ ਹੈ ਵੀ ਆਂਦੇ ਕਿ ਉਹ ਭਗਵੰਤ ਮਾਨ ਵੀ ਆਂਦਾ ਸੀ ਕਲੀਨਿਕ ਖੋਲਾਂਗੇ, ਉਹ ਕਰਾਂਗੇ, ਆਹ ਕਰਾਂਗੇ।
ਹੂੰ
ਸਾਡੇ ਡਾਕਟਰ ਛੱਡ ਕੇ ਦਵਾਈ ਨਹੀਂ ਆਉਣ ਡਈ ਕਿਤੇ।
ਦਵਾਈ ਨਹੀਂ। ਹਾਂ, ਬਸ ਆ ਗਲੀ ਤੁਹਾਡੀਆਂ ਦੋਨੇ ਪੱਕੀਆਂ, ਉਧਰ ਇੱਟਾਂ ਉੱਟਾਂ ਲੱਗੀਆਂ।
ਹਾਂ, ਬਸ ਉਧਰ ਵੀ ਪੱਕੀ, ਉਧਰ ਵੀ ਪੱਕੀ, ਤੇ ਉਹ ਜਿਹੜਾ ਸਕੂਲ ਵਾਲਾ ਰਾਹ ਉਹ ਸਾਰਾ ਹੀ ਕੱਚਾ, ਘੇਰੇ ਘੇਰੇ ਫਿਰਨੀ ਕੱਚੀ ਸਾਰੀ।
ਅੱਛਾ ਜੀ, ਸਕੂਲ ਵਾਲਾ।
ਆਹ ਸਕੂਲ ਵਾਲਾ
ਤੇ ਉੱਥੇ ਅੱਜ ਸਕੂਲ ਲੱਗਿਆ ਨਹੀਂ?
ਅੱਜ ਸਕੂਲ ਲੱਗਾ ਲੱਗੇ।
ਲੱਗਿਆ? ਚਲੋ ਮੈਂ ਦੇਖ। ਇਹ ਆਂਟੀ ਵੀ ਕਹਿੰਦੇ ਕੋਈ ਡਾਕਟਰ ਨਹੀਂ ਹੈਗਾ ਪਿੰਡ 'ਚ, ਤੇ ਨਾ ਸਾਨੂੰ ਦੂਰ ਜਾਣਾ ਪੈਂਦਾ ਦੋ ਚਾਰ ਕਿਲੋਮੀਟਰ ਜੇ ਕੋਈ ਬਿਮਾਰ ਹੋ ਜੇ ਰਾਤ ਨੂੰ। ਤੇ ਬਾਕੀ ਦੇਖਦੇ ਆਪਾਂ। ਪਿੰਡ 'ਚ ਘਰ ਤਾਂ ਸੱਤਰ ਅੱਸੀ ਆ। ਹੈਗਾ ਸਮਾਰਟ ਸਕੂਲ ਇਸ ਪਿੰਡ ਦਾ। ਆ ਦੇਖੋ, ਇਹ ਪਿੰਡ ਦਾ ਹੈਗਾ ਸਕੂਲ ਥੇ ਕਲਾਂ ਦਾ। ਇਸ ਇਹ ਹੈਗਾ ਐਲੀਮੈਂਟਰੀ ਸਕੂਲ, ਫਿਫਥ ਕਲਾਸ ਤੱਕ, ਪੰਜਵੀਂ ਕਲਾਸ ਦਾ ਸਕੂਲ ਹੈ ਇਹ। ਵਧੀਆ ਬਣੀ ਬਿਲਡਿੰਗ, ਬਹੁਤ ਵਧੀਆ ਬਣੀ ਹੈ। ਇਹ ਸਕੂਲ ਆ ਤਾਂ ਉਹ ਸਾਹਮਣੇ ਦੇਖੋ, ਮਤਲਬ ਉਹ ਸਾਹਮਣੇ ਤਾਰ ਲੱਗੀ ਆ। ਆਹ ਦੇਖੋ, ਸਾਹਮਣੇ Border ਤਾਰ ਲੱਗੀ ਆ, ਮਤਲਬ ਇੱਥੋਂ ਦੋ ਕਿੱਲੇ ਦੂਰ ਆ, ਜਮਾਂ ਨੇੜੇ ਆ। ਤੇ ਬਾਕੀ ਸਕੂਲ 'ਚ ਬੱਚੇ ਪੜ੍ਹਦੇ ਆ। ਸਕੂਲ ਦੇ ਅੰਦਰ ਨਹੀਂ ਆਪਾਂ ਜਾਵਾਂਗੇ ਕਿਉਂਕਿ ਸਕੂਲ ਅੱਜ ਲੱਗਿਆ ਹੈਗਾ, ਹੁਣ ਇਹ ਨਹੀਂ ਪਤਾ ਕਿੰਨੇ ਕੁ ਬੱਚੇ ਆ। ਚਲੋ, ਇਹ ਪਿੰਡ ਦੇ ਜਿਹੜੇ ਰਸਤੇ ਅਸੀਂ ਆਏ ਸੀ ਨਾ, ਆਹ ਦੇਖੋ, ਇਹ ਕੱਚਾ ਰਸਤਾ, ਇਹ ਪੱਕਾ ਨਹੀਂ ਹੈਗਾ। ਜਿਹੜੀ ਫਿਰਨੀ ਆ ਜਿਹੜੀ ਪਿੰਡ ਦੀ, ਕੁਛ ਤਾਂ ਫਿਰਨੀ ਤੇ ਇੱਟਾਂ ਲੱਗੀਆਂ ਹੈਗੀਆਂ, ਬਾਕੀ ਫਿਰਨੀ ਜਿਹੜੀ ਆ ਉਹ ਕੱਚੀ ਆ। ਤੇ ਆਹ ਸਕੂਲ ਹੈਗਾ ਜਿਹੜੀ ਆਪਾਂ ਬਿਲਡਿੰਗ ਦਿਖਾਈ ਤੁਹਾਨੂੰ, ਤੇ ਸਕੂਲ ਦੇ ਇਸ ਸਾਈਡ ਤਾਂ ਚਲੋ ਇੱਟਾਂ ਲੱਗੀਆਂ, ਇਸ ਸਾਈਡ ਸਕੂਲ ਦੇ ਪੂਰਾ ਕੱਚਾ। ਤੇ ਉਹ ਸਾਹਮਣੇ Border ਆ ਦੇਖੋ, ਆ ਇੱਕ ਕਿੱਲੇ ਦੂਰੀ ਤੇ Border, ਬਾਰਡਰ ਲਾਈਨ ਲੱਗੀ, ਜ਼ੀਰੋ ਲਾਈਨ ਜਿਹਨੂੰ ਕਹਿੰਦੇ ਆਪਾਂ। ਤੇ ਆਹ ਪੂਰਾ ਰਸਤਾ ਜਿਹੜਾ ਸਕੂਲ ਦਾ ਇਹ ਕੱਚਾ। ਉਹ ਗੁਰਦੁਆਰਾ ਸਾਹਿਬ ਦੇਖ, ਦੇਖ ਲਿਆ ਆਪਾਂ, ਹੁਣ ਚੱਲਦੇ ਹਾਂ ਅੱਗੇ। ਉਹ ਉੱਪਰ ਦੇਖੋ, ਆਹ ਦੇਖੋ ਗਲੀ ਦੇਖੋ, ਇਹ ਵੀ ਕੱਚੀ ਆ ਪਿੰਡ 'ਚ। ਤੇ ਉਹ ਉੱਪਰ ਕਿਸੇ ਸ਼ੌਂਕੀ ਬੰਦੇ ਨੇ ਨਾ ਕਬੂਤਰ ਰੱਖੇ ਹੋਏ ਆ, ਦੇਖੋ ਕਿੰਨੇ ਕਬੂਤਰ ਆ। ਤੇ ਆਹ ਫਿਰਨੀ ਜਿੱਧਰੋਂ ਆਪਾਂ ਆਏ ਸੀਗੇ। ਪਿੰਡ ਦੀ ਜ਼ਿਆਦਾ ਡਿਵੈਲਪਮੈਂਟ ਨਹੀਂ ਹੋਈ ਹੈਗੀ। ਇੱਕ ਆਹ ਗਲੀ ਪਿੰਡ ਦੀ, ਇਹ ਵੀ ਇੱਟਾਂ ਲੱਗੀਆਂ ਇਹਦੇ ਵਿੱਚ ਵੀ। ਚਲੋ ਉੱਥੋਂ ਤੱਕ ਦੇਖ ਲਈਏ ਆਪਾਂ। ਇਹੋ ਜਿਹੇ ਘਰ ਆ ਲੋਕਾਂ ਦੇ, ਪਸ਼ੂ ਲਗਭਗ ਹਰੇਕ ਘਰ ਦੇ ਵਿੱਚ ਰੱਖੇ ਆ, ਚਾਹੇ ਇੱਕ ਇੱਕ ਰੱਖਿਆ ਹੈਗਾ ਚਾਹੇ ਦੋ ਦੋ। ਬਸ ਇੰਨਾ ਕੁ ਪਿੰਡ ਹੈਗਾ, ਜ਼ਿਆਦਾ ਵੱਡਾ ਪਿੰਡ ਨਹੀਂ ਗਾ। ਇਹ ਸੀ ਦੋਸਤੋ ਜਿਹੜਾ ਆਪਾਂ ਪਿੰਡ ਦੇਖ ਕੇ ਆਏ ਥੇ ਕਲਾਂ, ਇਹ ਖਾਲੜੇ ਤੋਂ ਦੋ ਢਾਈ ਕਿਲੋਮੀਟਰ ਦੂਰ ਤੇ ਸੀਗਾ। ਤੇ ਇਹ ਪਿੰਡ ਸਾਰਾ ਮਤਲਬ ਬੋਡ ਲਾਈਨ ਦੇ ਵਿੱਚ ਨਾ, ਬਾਰਡਰ ਲਾਈਨ ਦੇ ਵਿੱਚ ਘਿਰਿਆ ਹੋਇਆ ਪਿੰਡ ਆ। ਇਸ ਸਾਈਡ ਵੀ ਲਾਈਨ ਆ, ਇਸ ਸਾਈਡ ਵੀ ਬਾਰਡਰ ਲਾਈਨ ਆ। ਤੇ ਆਹ ਪਿੰਡ, ਤੇ ਪਿੰਡ ਦੇ ਇਸ ਸਾਈਡ ਵੀ ਬਾਰਡਰ ਲਾਈਨ ਆ।
ਦੋਸਤੋ, ਇਹ ਆਪਾਂ ਜਿਹੜਾ ਸ਼ਹਿਰ, ਆਪਾਂ ਛੋਟਾ ਜਿਹਾ ਸ਼ਹਿਰ ਕ੍ਰਾਸ ਕਰਕੇ ਆਏ ਸੀਗੇ ਖਾਲੜਾ, ਇਹ ਆ ਹੈ ਤਾਂ ਇਹ ਪਿੰਡ ਹੀ ਆ, ਬਟ ਹੁਣ ਲੋਕ ਕਹਿੰਦੇ ਕਿ ਇਹਨੂੰ ਇਹ ਸ਼ਹਿਰ ਆ ਸਾਡਾ, ਕਿਉਂਕਿ ਇੱਥੇ ਜਿਹੜੀ ਵੀ ਅਵੇਲੇਬਲ ਕੁਛ ਵੀ ਜਿਹੜੀ ਜ਼ਰੂਰਤ ਦੀ ਚੀਜ਼ ਆ ਉਹ ਅਵੇਲੇਬਲ ਹੁੰਦੀ ਆ, ਮਿਲ ਸਕਦੀ ਆ ਹਰੇਕ। ਜਿਹੜੇ ਛੋਟੇ ਛੋਟੇ ਪਿੰਡਾਂ ਤੋਂ ਲੋਕ ਆਉਂਦੇ ਆ ਡਾਕਟਰੀ ਸਹਾਇਤਾ ਲਈ ਜਾਂ ਮੈਡੀਕਲ ਸਟੋਰ ਜਾਂ ਕੋਈ ਹੋਸਪਿਟਲ ਜਾਂ ਪੁਲਿਸ ਥਾਣਾ, ਉਹ ਸਾਰਾ ਕੁਛ ਇੱਥੇ ਖਾਲੜੇ ਆ। ਬਾਕੀ ਪਿੰਡਾਂ 'ਚ ਤਾਂ ਕੁਛ ਨਹੀਂ ਹੈਗਾ, ਛੋਟੇ ਛੋਟੇ ਪਿੰਡ ਆ, ਉਹ ਤਾਂ ਆਪਾਂ ਦੇਖ ਆਏ। ਤਾਂ ਇਹ ਛੋਟਾ ਜਿਹਾ ਇੱਕ ਸ਼ਹਿਰ, ਕਸਬਾ ਲਾ ਲਓ ਤੁਸੀਂ, ਨਗਰ ਲਾ ਲਓ, ਕੁਛ ਵੀ ਕਹਿ ਸਕਦੇ ਆਪਾਂ। ਹੈ ਤਾਂ ਦੇਖੋ ਇਹ ਵੀ ਛੋਟਾ ਜਿਹਾ ਹੀ ਆ। ਆ ਆ ਆਪਾਂ ਦੇਖਦੇ ਆ, ਆ ਹੋ ਗਿਆ ਇਹਦਾ ਅੱਗੇ ਚੌਂਕ, ਤੇ ਮੀਨਸ ਅੱਧਾ ਕਿਲੋਮੀਟਰ ਦੇ ਵਿੱਚ ਵਿੱਚ ਇਹ ਆ ਸ਼ਹਿਰ, ਕਿਉਂਕਿ ਸਹੂਲਤ ਦੀਆਂ ਚੀਜ਼ਾਂ ਇੱਥੇ ਸਾਰੀਆਂ ਹੈਗੀਆਂ, ਦੁਕਾਨਾਂ ਦੁਕੂਨਾਂ ਸਾਰਾ ਕੁਝ ਹੈਗਾ, ਬੈਂਕਾਂ ਵੀ ਹੈਗੀਆਂ, ਤੇ ਰੋਡ ਵੀ ਵਧੀਆ, ਐ ਨਹੀਂ ਹੈਗਾ। ਕਿਉਂਕਿ ਇਹ ਪਿੰਡਾਂ ਵਾਲਿਆਂ ਨੂੰ ਕੋਈ ਵੀ ਹੋਰ ਸ਼ਹਿਰ ਲਾਗੇ ਨਹੀਂ ਲੱਗਦਾ ਖਾਲੜੇ ਤੋਂ ਬਿਨਾਂ। ਭਿੱਖੀ ਪਿੰਡ ਆ, ਉਹ ਵੀ ਇੱਥੋਂ ਦਸ ਬਾਰਾਂ ਕਿਲੋਮੀਟਰ ਦੂਰ ਹੋਊਗਾ। ਤੇ ਤੁਸੀਂ ਦੇਖੋ ਇਸ ਸ਼ਹਿਰ ਦੇ ਵਿੱਚ ਵੀ, ਆ ਖਾਲੜਾ ਸ਼ਹਿਰ ਆ ਨਾ ਛੋਟਾ ਜਿਹਾ, ਇਹਦੇ ਵਿੱਚ ਵੀ ਕੋਈ ਬੱਸ ਨਹੀਂ ਲੱਗੀ ਹੈਗੀ, ਕਿਸੇ ਵੀ ਪਿੰਡ ਨੂੰ ਬੱਸਾਂ ਨਹੀਂ ਜਾਂਦੀਆਂ ਇੱਥੋਂ। ਮਤਲਬ ਜੇ ਕਿਸੇ ਨੇ ਆਉਣਾ ਤਾਂ ਆਪਣੇ ਵਹੀਕਲ ਤੇ ਆਓ, ਮੋਟਰਸਾਈਕਲ ਤੇ, ਬਾਈਕ ਤੇ ਆਉਂਦੇ ਲੋਕ ਜਾਂ ਸਾਈਕਲ ਤੇ ਆਉਂਦੇ ਆ। ਕੋਈ ਵੀ ਪਿੰਡਾਂ ਨੂੰ ਇੱਥੇ ਉਹ ਬੱਸ ਨਹੀਂ ਚੱਲਦੀ, ਜਾਂ ਵੱਧ ਤੋਂ ਵੱਧ ਕੋਈ ਬੱਸ ਜਾਂਦੀ ਉਹ ਫਿਕਸ ਟਾਈਮ ਤੇ ਭਿੱਖੀ ਪਿੰਡ ਨੂੰ। ਹੋਰ ਕਿਸੇ ਵੀ ਪਿੰਡ ਜਿੱਥੋਂ ਆਪਾਂ ਆਏ ਆ ਜਾਂ ਰਸਤੇ 'ਚ ਕੋਈ ਪਿੰਡ ਹੈਗੇ, ਉੱਥੇ ਕੋਈ ਵੀ ਬੱਸ ਨਹੀਂ ਚੱਲਦੀ। ਉਹ ਸਾਹਮਣੇ ਦੇਖੋ ਇੱਕ ਨਿੰਮੀ ਬੱਸ ਲੱਗੀ ਆ, ਉਹ ਦੇਖੋ, ਇਹ ਇਹ ਵੀ ਭਿੱਖੀ ਪਿੰਡ ਨੂੰ ਲੱਗੀ ਆ। ਇਹ ਸਾਈਡ ਤੇ ਭਿੱਖੀ ਪਿੰਡ ਆ ਬਾਰਾਂ ਕਿਲੋਮੀਟਰ ਤੇ। ਹੋਰ ਕੋਈ ਵੀ ਜਿਹੜੀ ਬੱਸ ਆ ਉਹ ਨਹੀਂ ਚੱਲਦੀ, ਬਸ ਇੱਥੋਂ ਜਿਹੜਾ ਇਹ ਖਾਲੜਾ ਵੀ ਖਤਮ ਹੋ ਜਾਂਦਾ, ਇੰਨਾ ਕੁ ਸ਼ਹਿਰ ਆ ਇਹ। ਦੋਸਤੋ ਦੋਸਤੋ ਆਪਾਂ Border ਦੇ ਪਿੰਡਾਂ ਦੀ ਸੈਰ ਤੇ ਸੀਗੇ, ਤਾਂ Border ਆ ਦੇਖੋ ਫੈਂਸਿੰਗ ਲਾਈਨ ਦੇ ਨਾਲ ਨਾਲ ਆਪਾਂ ਜਾ ਰਹੇ ਸੀਗੇ, ਆਹ ਹੈਗੀ ਲਾਈਨ। ਤਾਂ ਆਹ ਆਪਣਾ ਜਿਹੜਾ ਹੈਗਾ ਭਾਰਤ ਪੰਜਾਬ ਦਾ ਇੱਕ ਪਿੰਡ ਸੀਗਾ ਜਿੱਥੇ ਅਸੀਂ ਆ ਗਏ। ਤਾਂ ਇਸ ਪਿੰਡ ਤੋਂ ਨਾ ਸਾਹਮਣੇ ਇੱਕ ਪਾਕਿਸਤਾਨੀ ਪਿੰਡ ਨਜ਼ਰ ਆ ਰਿਹਾ, ਦੇਖੋ ਆਹ ਦੇਖੋ ਬਹੁਤ ਵੱਡਾ ਪਿੰਡ ਨਜ਼ਰ ਆ ਰਿਹਾ। ਇਹ ਨਾ ਗੂਗਲ ਮੈਪ ਤੇ ਸਰਚ ਕਰਿਆ ਹੈਗਾ, ਇਹ ਪਿੰਡ ਪਧਾਣਾ ਸ਼ੋ ਹੋ ਰਿਹਾ, ਪਧਾਣਾ। ਇਹ ਇੱਕ ਹਿਸਟੋਰੀਕਲ ਪਿੰਡ ਪਿੰਡ ਹੈਗਾ ਲਾਹੌਰ ਜ਼ਿਲ੍ਹੇ ਦਾ। ਇੱਥੇ ਛੇਵੇਂ ਪਾਤਸ਼ਾਹ ਰੁਕ ਕੇ ਆਏ ਸੀਗੇ, ਉਹਨਾਂ ਦਾ ਗੁਰਦੁਆਰਾ ਸਾਹਿਬ ਬਣਿਆ ਹੈਗਾ। ਬਾਕੀ ਹਿਸਟੋਰੀਕਲ ਪਲੇਸ ਵੀ ਇੱਥੇ ਹੈਗੀਆਂ ਇਸ ਪਿੰਡ 'ਚ। ਆ ਦੇਖੋ ਫੈਂਸਿੰਗ ਲਾਈਨ ਤੋਂ ਪਰਲੀ ਸਾਈਡ ਕਿੰਨਾ ਵੱਡਾ ਪਿੰਡ ਆ। ਆ ਦੇਖੋ ਆ ਸਾਰਾ ਪਿੰਡ ਆ, ਇਹ ਪਾਕਿਸਤਾਨ ਪੰਜਾਬ ਦਾ, ਲਹਿੰਦੇ ਪੰਜਾਬ ਦਾ। ਤੇ ਇਸ ਸਾਈਡ ਆ ਪੂਰੀ ਫੈਂਸਿੰਗ ਲਾਈਨ ਤੇ ਇੱਧਰ ਆਪਣਾ ਪਿੰਡ ਹੈ।
ਇਹ ਮਹਿਜ਼ ਇੱਥੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਆ।